ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਵੀ ਦਿਨ ਦਿਹਾੜੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਯੂਥ ਅਕਾਲੀ ਦਲ ਦੇ ਆਗੂ ਦਵਿੰਦਰ ਸਿੰਘ ਤੱਖਰ ਤੇ ਗੱਡੀਆਂ ਵਿੱਚ ਆਏ ਹਥਿਆਰਬੰਦ ਹਮਲਾਵਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦਵਿੰਦਰ ਸਿੰਘ ਤੱਖਰ ਨੇ ਦੱਸਿਆ ਕਿ ਉਹ ਲੁਧਿਆਣਾ ਤੋਂ ਵਾਪਸ ਆਪਣੇ ਪਿੰਡ ਨੂੰ ਜਾ ਰਿਹਾ ਸੀ ਤਾਂ ਉਸ ਦੇ ਮਗਰ ਇੱਕ ਸਵਿਫਟ ਕਾਰ ਅਤੇ ਇੱਕ ਹੋਰ ਗੱਡੀ ਹਮਲਾਵਰਾਂ ਨੇ ਲਗਾ ਕੇ ਉਸ ਦੀ ਗੱਡੀ ਨੂੰ ਘੇਰਿਆ ਅਤੇ ਉਸ ਉੱਪਰ ਆਉਂਦੇ ਹੋਏ ਫਾਇਰ ਕੀਤਾ, ਜਿਸ ਤੋਂ ਉਹ ਬਚ ਗਿਆ, ਪਰ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਉਹ ਜ਼ਖਮੀ ਹੋ ਗਿਆ ਅਤੇ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਬੜਾ ਪਿੰਡ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਸਾਬਕਾ ਐਸਜੀਪੀਸੀ ਮੈਂਬਰ ਹਰਜਿੰਦਰ ਸਿੰਘ ਲੱਲੀਆਂ ਨੇ ਕਿਹਾ ਕਿ ਇੱਕ ਫੈਸਲੇ ਵਿੱਚ ਦਵਿੰਦਰ ਥਾਣੇ ਵਿੱਚ ਗਿਆ ਸੀ। ਥਾਣੇ ਵਿੱਚ ਵੀ ਹਮਲਾਵਰਾਂ ਵੱਲੋਂ ਉਸ ਨੂੰ ਧਮਕੀਆਂ ਦਿੱਤੀਆਂ ਸਨ, ਜਿਸ ਦੀ ਜਾਣਕਾਰੀ ਉਸਨੇ ਗੁਰਾਇਆ ਪੁਲਿਸ ਅਤੇ ਡੀਐਸਪੀ ਫਿਲੌਰ ਨੂੰ ਵੀ ਦਿੱਤੀ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਸਮਾਂ ਰਹਿੰਦੇ ਕੋਈ ਵੀ ਐਕਸ਼ਨ ਜਾਂ ਕਾਰਵਾਈ ਨਹੀਂ ਕੀਤੀ, ਜਿਸ ਦੇ ਸਿੱਟੇ ਵਜੋਂ ਉਸ ਉੱਪਰ ਹਮਲਾਵਰਾਂ ਵੱਲੋਂ ਜਾਨਲੇਵਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਹੈ। ਉਨ੍ਹਾਂ ਕਿਹਾ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਥਾਣੇ ਦਾ ਘਿਰਾਓ ਕੀਤਾ ਜਾਵੇਗਾ। ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ। ਪੁਲਿਸ ਵੱਲੋਂ ਹਮਲਾਵਰ ਦੀ ਇੱਕ ਗੱਡੀ ਬਰਾਮਦ ਕਰ ਲਈ ਹੈ। ਪਤਾ ਹਮਲਾ ਦੀ ਭਾਲ ਵਿੱਚ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਦੱਸਣਾ, ਮੈਂ ਦਵਿੰਦਰ ਸਿੰਘ ਤੱਖਰ, ਯੂਥ ਅਕਾਲੀ ਦਲ ਪ੍ਰਧਾਨ। ਸਾਡੇ ਚਜਰਾੜੀ ਪਿੰਡ ਤੋਂ ਇੱਕ ਮਸਲਾ ਸੀਗਾ ਕੁੜੀ ਦਾ, ਤਾਂ ਉਹਦੇ ਮਸਲੇ ਵਿੱਚ ਮੈਂ ਥਾਣੇ ਗਿਆ ਸੀਗਾ ਜੀ ਕੱਲ੍ਹ। ਤਾਂ ਉੱਥੇ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਡਿਸਪਿਊਟ ਚੱਲਦਾ ਸੀਗਾ। ਉਸ ਮਸਲੇ ਵਿੱਚ ਗਿਆ ਸੀ ਮੈਂ ਕੱਲ੍ਹ ਥਾਣੇ ਵਿੱਚ, ਤਾਂ ਉੱਥੇ ਉਹਨਾਂ ਦੀ ਆਪਸ ਵਿੱਚ ਬਹਿਸ ਹੋ ਗਈ। ਮੈਂ ਉਹਨਾਂ ਨੂੰ ਸ਼ਾਂਤ ਵੀ ਕਰਾਇਆ, ਪਰ ਉਹ ਨਹੀਂ ਸਮਝੇ। ਆਪਸ ਵਿੱਚ ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਸੀ, ਉਹਦੇ ਵਿੱਚ ਮੈਨੂੰ ਵੀ ਗਾਲੀ ਗਲੋਚ ਕਰਨ ਲੱਗ ਪਏ। ਲੜਕੇ ਨੇ ਮੈਨੂੰ ਧਮਕੀ ਦਿੱਤੀ ਵੀ ਤੂੰ ਇਸ ਪਾਸੇ, ਵੀ ਲੜਕੀ ਵਾਲੇ ਪਾਸੇ ਤੂੰ ਆਉਂਦਾ ਵਾ, ਵੀ ਤੈਨੂੰ ਇਹਦਾ ਨਤੀਜਾ ਭੁਗਤਣਾ ਪੈਣਾ ਵਾ ਤੈਨੂੰ। ਤਾਂ ਮੈਨੂੰ ਧਮਕੀ ਦਿੱਤੀ ਉਸ ਵੇਲੇ ਹੀ ਵੀ ਤੈਨੂੰ ਅਸੀਂ ਜਾਨੋਂ ਮਾਰਨਾ ਵਾ ਵੀ ਅੱਜ ਸ਼ਾਮ ਤੱਕ। ਇਸ ਸੰਬੰਧ ਵਿੱਚ ਮੈਂ ਆਪਣੇ ਮੁੱਖ ਅਫਸਰ ਐਸਐਚਓ ਸਾਹਿਬ ਨੂੰ ਵੀ ਫੋਨ ਕੀਤਾ ਤੇ ਆਪਣੇ ਵੂਮੈਨ ਸੈੱਲ ਮੈਡਮ ਆ ਅਮਨਪ੍ਰੀਤ, ਉਹਨਾਂ ਨੂੰ ਮੈਂ ਦੱਸਿਆ। ਉਹਨੇ ਕੋਈ ਮੇਰੇ 'ਤੇ ਮਤਲਬ ਕੋਈ ਮੇਰੀ ਗੱਲ ਨਹੀਂ ਸੁਣੀ, ਅਣਗੌਲਿਆ ਕਰਤਾ ਮੇਰੀ ਗੱਲ ਨੂੰ। ਉਦੋਂ ਬਾਅਦ 'ਚ ਮੈਂ ਡਿਪਟੀ ਸਾਹਿਬ ਨੂੰ ਫਿਲੌਰ, ਡੀਐਸਪੀ ਸਾਹਿਬ ਫਿਲੌਰ ਨੂੰ ਮਿਲਿਆ। ਉਹਨਾਂ ਨੂੰ ਮੈਂ ਸਾਰਾ ਕੁਝ ਦੱਸਿਆ ਵੀ ਇੱਦਾਂ ਆਹ ਮਸਲਾ ਹੋਇਆ ਵਾ, ਵੀ ਅਸੀਂ ਮੋਹਤਬਰ ਹੋਣ ਦੇ ਨਾਤੇ ਵੀ ਥਾਣੇ ਵਿੱਚ ਆਏ ਆ, ਵੀ ਅੱਜ ਇਸ ਬੰਦੇ ਸਾਨੂੰ ਧਮਕੀਆਂ ਦੇਣ ਲੱਗੇ, ਕੱਲ੍ਹ ਨੂੰ ਕੌਣ ਥਾਣਿਆਂ ਵਿੱਚ ਰਾਜੀਨਾਮੇ ਕਰਾਉਣ ਆਊਗਾ। ਮੁੜ ਕੇ ਉਹਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਸ਼ਾਮ ਨੂੰ ਮੈਂ ਉੱਥੋਂ ਬੀਜ ਲੈਣ ਚਲ ਗਿਆ ਆਪਣੇ ਮੱਕੀ ਦਾ, ਆਪਣਾ ਬੀਜ ਲੈ ਕੇ ਮੈਂ ਵਾਪਸ ਆ ਰਿਹਾ ਸੀ ਘਰ ਨੂੰ, ਤੇ ਜੋ ਮੈਨੂੰ ਗੁਰਾਇਆਂ ਤੋਂ ਉਹਨੇ ਟਾਰਗੇਟ ਕੀਤਾ, ਆਪਣੇ ਗਹੌਰ ਪੰਪ ਕੋ ਇੱਕ ਗੱਡੀ ਮੂਹਰੇ ਲਾ ਲਈ ਤੇ ਇੱਕ ਪਿੱਛੇ ਲਾ ਲਈ, ਮੈਨੂੰ ਗੱਭੇ ਰੋਕ ਲਿਆ, ਜੋ ਕਿ ਮੇਰੇ 'ਤੇ ਇਹਨੇ ਵੀ ਹਮਲਾ ਕੀਤਾ। ਵੀ ਬਾਹਰ ਨਿਕਲਦਿਆਂ ਮੇਰੇ ਇੱਕ ਫਾਇਰ ਮਾਰਿਆ, ਜੋ ਮੇਰੇ ਇੱਥੇ ਕੋਲ 'ਚ ਹੀ ਲੰਘ ਗਿਆ। ਉਦੋਂ ਬਾਅਦ 'ਚ ਮੇਰੇ ਦਾਤਾਂ ਨਾਲ ਹਮਲਾ, ਕਿਰਪਾਨਾਂ ਨਾਲ ਹਮਲਾ ਕੀਤਾ, ਜੋ ਮੇਰੇ ਨਾਲ ਵੱਢ ਟੁੱਕ ਮੇਰੇ ਕੀਤੀ ਆ। ਤਾਂ ਮੈਨੂੰ ਇਨਸਾਫ ਦਿੱਤਾ ਜਾਵੇ। ਸਾਰੀ ਪ੍ਰਸ਼ਾਸਨ ਦੀ ਅਣਗਹਿਲੀ ਨਾਲ ਸਭ ਕੁਝ ਹੋਇਆ ਇਹ।
ਹਾਂਜੀ ਸਰ ਜੀ, ਕੀ ਇਹ ਸਾਰਾ ਮਾਮਲਾ ਹੈ ਜਿਹੜਾ ਇਹ?
ਕੱਲ ਯੂਥ ਅਕਾਲੀ ਦਲ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਅਹੁਦੇਦਾਰ ਦਵਿੰਦਰ ਸਿੰਘ ਜੀ ਤੱਖਰ ਸਾਹਿਬ ਤੇ ਕਈ ਨੌਜਵਾਨਾਂ ਨੇ ਗੱਡੀ ਵਿੱਚ ਘੇਰ ਕੇ ਜਿਹੜਾ ਆ ਹਮਲਾ ਕਰ ਦਿੱਤਾ ਔਰ ਇਹਨਾਂ ਨੂੰ ਸਖਤ ਰੂਪ ਵਿੱਚ ਫੱਟੜ ਕਰ ਦਿੱਤਾ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦਿਹਾੜੇ ਮੇਨ ਰੋਡ ਦੇ ਉੱਪਰ ਦੋਸ਼ੀ ਹਮਲਾ ਕਰਕੇ ਫਰਾਰ ਹੋ ਗਏ ਔਰ ਪੁਲਿਸ ਜਿਹੜੀ ਆ ਕੋਈ ਵੀ ਕਾਰਵਾਈ ਕਰਨ ਵਿੱਚ ਨਾਕਾਮ ਰਹੇ। ਔਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਮੈਂ ਸਮਝਦਾ ਕਿ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਦੀ ਸ਼ਹਿ ਤੇ ਹੋਇਆ, ਕਿਉਂਕਿ ਸਰਦਾਰ ਦਵਿੰਦਰ ਸਿੰਘ ਜੀ ਕਿਸੇ ਘਰ ਦੇ ਘਰੇਲੂ ਝਗੜੇ ਦੇ ਵਿੱਚ, ਮੀਆਂ ਬੀਵੀ ਦਾ ਝਗੜਾ ਸੀ, ਉਸ ਝਗੜੇ ਦੇ ਵਿੱਚ ਰਾਜੀਨਾਮੇ ਦੇ ਤਹਿਤ ਥਾਣੇ ਗਏ ਸੀ ਤੇ ਥਾਣੇ ਦੇ ਅੰਦਰ ਮਹਿਲਾ ਮੰਡਲ ਦੇ ਅਫਸਰ ਦੇ ਸਾਹਮਣੇ ਉੱਥੇ ਦੂਜੀ ਪਾਰਟੀ ਨੇ ਸਰਦਾਰ ਦਵਿੰਦਰ ਸਿੰਘ ਜੀ ਹੁਣਾਂ ਨੂੰ ਧਮਕੀਆਂ ਦਿੱਤੀਆਂ ਕਿ ਜੇਕਰ ਤੁਸੀਂ ਸਾਡੇ ਰੌਲੇ ਦੇ ਵਿੱਚ ਆਏ ਤੇ ਤੁਹਾਨੂੰ ਸ਼ਾਮ ਤੱਕ ਜਿਹੜਾ ਹੈ ਇਹਦਾ ਰਿਜ਼ਲਟ ਦਿੱਤਾ ਜਾਊਗਾ ਤੇ ਤੁਹਾਨੂੰ ਜਾਨੋਂ ਮਾਰ ਦਿਆਂਗੇ ਜੇਕਰ ਤੁਸੀਂ ਸਾਡੇ ਇਸ ਪਰਿਵਾਰ ਦੀ ਜਿਹੜੀ ਆ ਕੇ ਮਦਦ ਕੀਤੀ। ਨਾਰਮਲੀ ਤੌਰ ਤੇ ਆਪਣੇ ਦਵਿੰਦਰ ਸਿੰਘ ਨੇ ਉਸ ਵੇਲੇ ਮੌਕੇ ਦੇ ਅਫਸਰ ਨੂੰ ਵੀ ਇਸ ਗੱਲ ਦੀ ਜਾਣਕਾਰੀ ਦਿੱਤੀ ਕਿ ਤੁਹਾਡੇ ਅੱਗੇ ਹਾਜ਼ਰੀ ਦੇ ਵਿੱਚ ਜਿਹੜੇ ਆ ਸਾਨੂੰ ਮੰਦਾ ਬੋਲ ਰਹੇ ਆ, ਤੇ ਉਸ ਤੋਂ ਬਾਅਦ ਐਸਐਚਓ ਸਾਹਿਬ ਉਹਨਾਂ ਦੇ ਵੀ ਧਿਆਨ ਵਿੱਚ ਲਿਆਂਦਾ ਵੀ ਆਹ ਦੇਖੋ ਸ਼ਰਾਰਤੀ ਅਨਸਰ ਹੈ, ਗਲਤ ਤਰੀਕੇ ਦੇ ਨਾਲ ਸਾਡੀ ਜਿਹੜੀ ਆ ਬੇਇੱਜ਼ਤੀ ਵੀ ਕਰ ਰਹੇ ਆ ਤੇ ਸਾਨੂੰ ਜਿਹੜਾ ਆ ਉਹ ਦੇਖਣ ਲਈ ਵੀ ਕਹਿ ਰਹੇ ਆ। ਤੇ ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਵੀ ਮਿਲੇ ਕਿ ਮੈਨੂੰ ਇਹਨਾਂ ਤੋਂ ਖਤਰਾ ਆ ਤੇ ਹੋ ਸਕਦਾ ਵੀ ਮੇਰੇ ਉੱਪਰ ਇਹ ਹਮਲਾ ਕਰਨ, ਕਿਉਂਕਿ ਉਹ ਲਗਾਤਾਰ ਟਾਰਗੇਟ ਕਰ ਰਹੇ ਸਨ ਦਵਿੰਦਰ ਸਿੰਘ ਜੀ ਨੂੰ। ਔਰ ਜਦੋਂ ਦਵਿੰਦਰ ਸਿੰਘ ਜੀ ਆਪਣੇ ਕੰਮ ਲਈ ਲੁਧਿਆਣੇ ਗਏ, ਰਾਸਤੇ ਵਿੱਚ ਆ ਰਹੇ ਸਨ ਤੇ ਰਾਸਤੇ ਦੇ ਵਿੱਚ ਦੋ ਤਿੰਨ ਗੱਡੀਆਂ ਲੈ ਕੇ ਇੱਕ ਗੱਡੀ ਉਹਨਾਂ ਨੇ ਉਹਨਾਂ ਦੇ ਮੂਹਰੇ ਲਗਾ ਦਿੱਤੀ ਤੇ ਇੱਕ ਪਿੱਛੇ ਲਗਾ ਦਿੱਤੀ ਤੇ ਦਾਤਾਂ, ਤੇਜ਼ ਹਥਿਆਰਾਂ ਨਾਲ, ਅਸਲੇ ਨਾਲ ਫੈਰ ਵੀ ਮਾਰਿਆ, ਵੀ ਫੈਰ ਮਾਰ ਕੇ ਮਾਰਨ ਦਾ ਵੀ ਯਤਨ ਕੀਤਾ। ਸੋ ਮੈਂ ਸਮਝਦਾ ਕਿ ਜਦੋਂ ਪੁਲਿਸ ਨੂੰ ਸਾਰੀ ਇਸ ਗੱਲ ਦੀ ਜਾਣਕਾਰੀ ਸੀ, ਸ਼ਰਾਰਤੀ ਅਨਸਰ ਥਾਣੇ ਵਿੱਚ ਘੁੰਮ ਰਹੇ ਸਨ, ਉਹਨਾਂ ਨੂੰ ਉਸੇ ਵੇਲੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਜਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ? ਕਿਉਂਕਿ ਉਹ ਲੋਕ ਪਹਿਲਾਂ ਵੀ ਜੇਲ੍ਹ ਦੇ ਵਿੱਚੋਂ ਆਏ ਹੋਏ ਹਨ ਤੇ ਪਹਿਲਾਂ ਵੀ ਸਮਾਜ ਦੇ ਦੋਸ਼ੀ ਲੋਕ ਹਨ। ਜੇ ਅੱਜ ਦੋਸ਼ੀ ਲੋਕਾਂ ਨੂੰ ਪੁਲਿਸ ਸ਼ਹਿ ਦੇਵੇਗੀ, ਥਾਣਿਆਂ ਦੇ ਵਿੱਚ ਪਨਾਹ ਦੇਵੇਗੀ, ਤੇ ਫਿਰ ਜਿਹੜਾ ਸਾਡੇ ਸਮਾਜ ਨੂੰ ਹੋਰ ਖਤਰਾ ਵੱਧ ਜਾਊਗਾ। ਸੋ ਮੈਂ ਇਸ ਮੌਕੇ ਉੱਤੇ ਪੁਲਿਸ ਦੀ ਇਸ ਕਾਰਵਾਈ ਦੀ ਨਿਖੇਧੀ ਵੀ ਕਰਦਾ ਔਰ ਬੇਨਤੀ ਵੀ ਕਰਦਾ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਦਿੱਤਾ ਜਾਵੇ ਔਰ ਦਵਿੰਦਰ ਸਿੰਘ ਜੀ ਹੋਣਾਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਹੈ ਉਹ ਨਿਆਂ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।